ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ T V ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
F I R number ਇੱਕ ਸੌ ਚੌਂਤੀ ਬਟਾ ਤੇਈ last year Canal Colony police station 'ਚ ਰਜਿਸਟਰ ਹੋਈ ਸੀ, ਜਿਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਸੀ। ਦੋ ਸੌ ਸੱਤਰ ਗ੍ਰਾਮ ਹੈਰੋਇਨ, ਅਠਾਰਾਂ ਲੱਖ ਦੇ ਕਰੀਬ ਡਰੱਗ ਮਨੀ, ਲਗਜ਼ਰੀ ਗੱਡੀ ਤੇ ਉਹ ਸਾਰਾ ਬਰਾਮਦਗੀ ਸੀਗੀ। ਉਹਦੇ ਵਿੱਚ ਇੱਕ ਦੋਸ਼ੀ ਬਿੱਕਰ ਸਿੰਘ ਪੁੱਤਰ ਜਗਸੀਰ ਸਿੰਘ ਰੀਸੈਂਟਲੀ ਆਗਰਾ ਦੇ ਵਿੱਚ ਫੜਿਆ ਗਿਆ ਸੀ। ਉਹਨੂੰ ਪ੍ਰੋਟੈਕਸ਼ਨ ਵਾਰੰਟ 'ਚ ਲਿਆ ਕੇ ਇੱਥੇ ਪੁੱਛਗਿੱਛ ਕੀਤੀ ਗਈ ਤੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਹੋਰ ਅੱਗੇ ਕਾਰਵਾਈ ਇਹਦੇ ਵਿੱਚ ਫਰਦਰ ਟੋਟਲ ਲੱਖ ਦੀ ਜਿਹੜੀ ਡਰੱਗ ਮਨੀ ਹੈ ਉਹ ਰਿਕਵਰ ਹੋਈ ਹੈ। ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਸਨੀ ਦਿਆਲ, ਕਿੰਦਰਬੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਹੁਣ ਇਸ ਟਾਈਮ ਯੂ ਐਸ ਏ ਦੇ ਵਿੱਚ ਬੈਠਾ ਆ, ਸਾਰਾ ਡਰੱਗਸ ਦਾ ਨੈਟਵਰਕ ਚਲਾ ਰਿਹਾ ਹੈ, ਉਹ ਵੀ ਇਹਦੇ ਵਿੱਚ ਨੋਮੀਨੇਟਡ ਹੈਗਾ।
ਗਾਂਧੀ ਸਾਹਿਬ,
ਇਸ ਤਰ੍ਹਾਂ ਪਹਿਲਾਂ ਵੀ ਕੋਈ ਉਹਨਾਂ ਦੇ ਪਰਚੇ ਨਹੀਂ?
ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ। ਜਿਹੜੇ ਪਹਿਲਾਂ ਚਾਰ ਅਕਿਊਜ਼ਡ ਫੜੇ ਗਏ ਸੀ, ਉਹਨਾਂ ਤੇ ਵੀ ਪਹਿਲਾਂ ਐਨ ਡੀ ਪੀ ਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਸੀ। ਹੁਣ ਜਿਹੜੇ ਦੋਸ਼ੀ ਫੜੇ ਹੈ, ਬਿੱਕਰ ਸਿੰਘ, ਉਹ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਤਾਰਾ ਚੰਦ ਪਾਰਿਕ, ਜਿਹੜਾ ਲੁਧਿਆਣੇ ਤੋਂ ਅਰੈਸਟ ਕੀਤਾ ਗਿਆ ਹੈ, ਜਿਹੜਾ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ, ਉਹ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਨਹੀਂ। ਸਿਮਿਲਰਲੀ ਅੰਮ੍ਰਿਤਸਰ ਤੋਂ ਜਿਹੜੇ ਦੋ ਅਕਿਊਜ਼ਡ ਅਰੈਸਟ ਹੋਏ, ਉਹਨਾਂ ਤੇ ਵੀ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਬਿੱਕਰ ਬਿੱਕਰ ਸਿੰਘ ਸਰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਕੰਸਰਨ?
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਹਜੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨਗੋਇੰਗ ਹੈ ਤੇ ਇਹਦੇ ਵਿੱਚ ਹੋਰ ਜਿਹੜੇ ਵੀ ਕੋਈ ਅਕਿਊਜ਼ਡ ਹੈਗਾ, ਜਿਹੜੇ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਇਹ ਏਟੀਐਮ ਏਟੀਐਮਾਂ ਤੋਂ ਇਲਾਵਾ ਜਿਹੜਾ ਹਵਾਲਾ ਦਾ ਵੀ ਕੰਮ ਸੀਗਾ ਜੀ ਨਾਲ ਇਹਦਾ?
ਗਾਂਧੀ ਸਾਹਿਬ, ਗਾਂਧੀ, ਇੱਕ ਮਿੰਟ, ਇੱਕ ਮਿੰਟ ਵੀਰੇ।
ਏਟੀਐਮ ਤਾਂ ਇਹਨੇ ਪੱਟੇ ਹੀ ਪੱਟੇ ਸੀਗੇ
ਹਾਂਜੀ,
ਤੇ ਹਵਾਲਾ ਦਾ ਕੰਮ ਵੀ ਇਹ ਕਰਦਾ ਸੀ।
ਅੱਜ ਜਿਹੜੀ ਡਰੱਗ ਮਨੀ ਹੈ, ਜਿਹੜੇ ਡਰੱਗ ਸਮਗਲਰਸ ਨੇ ਉਹ ਆਪਣੀ ਸਾਰੀ ਡਰੱਗ ਮਨੀ ਇਹਨੂੰ ਦਿੰਦੇ ਸੀ, ਫਿਰ ਆਪਣੇ ਚੈਨਲਸ ਯੂਜ਼ ਕਰਕੇ ਉਹ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ।
ਇਹ ਸਰ, ਇਹਦੇ ਵਿੱਚ ਕੋਈ ਪਾਕਿਸਤਾਨ ਦਾ ਲਿੰਕ ਵੀ ਹੈ?
ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਹਨਾਂ ਨੇ ਖੁਲਾਸਾ ਕੀਤਾ ਹੈ, ਉਹਦੇ ਵਿੱਚ ਵੀ ਚਾਰ ਕਿਲੋ ਦੇ ਕਰੀਬ ਹੈਰੋਇਨ ਫੜੀ ਗਈ ਹੈ। ਉਹਦੇ ਵਿੱਚ ਜਿਹੜੇ ਸਮਗਲਰ ਹੈਗੇ ਉਹ ਇਹਨਾਂ ਦੇ ਨਾਲ ਲਿੰਕਡ ਹੀ ਹੈਗੇ। ਜਿਹੜੇ ਹੁਣ ਅੰਮ੍ਰਿਤਸਰ ਦੇ ਦੋਸ਼ੀ ਅਕਿਊਜ਼ਡ ਅਸੀਂ ਫੜੇ ਹੈ, ਉਹ ਆਪਣੀ ਡਰੱਗ ਮਨੀ ਜਿਹੜੀ ਹੈ ਉਹ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦੇ ਥਰੂ ਸਨੀ ਦਿਆਲ ਕੋਲ ਬਾਹਰ ਪਹੁੰਚ ਨਹੀਂ ਕਰਦੇ ਸੀ। ਪਾਕਿਸਤਾਨ ਤੋਂ ਹੀ ਜਿਹੜਾ ਡਰੱਗਸ ਹੈ ਉਹ ਆ ਰਿਹਾ ਹੈ। ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਦੋਸ਼ੀ ਫੜੇ ਸੀ, ਉਸ ਟਾਈਮ ਵੀ ਅਸੀਂ ਡਿਸਕਲੋਜ਼ ਕੀਤਾ ਸੀ ਪ੍ਰੈਸ ਨੂੰ ਕਿ ਇਹ ਡਰੋਨ ਰਾਹੀਂ ਡਰੱਗ ਹੈਰੋਇਨ ਬਾਹਰੋਂ ਮੰਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਡਰੱਗ ਮਨੀ ਹੈ ਉਹ ਯੂ ਐਸ ਏ ਭੇਜਦੇ ਆ। ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹਾਂ, ਜਿਹੜਾ ਹਵਾਲਾ ਦਾ ਨੈਟਵਰਕ ਹੈ ਜਿਹਦੇ ਥਰੂ ਡਰੱਗ ਮਨੀ ਬਾਹਰ ਜਾਂਦੀ ਹੈ, ਉਹ ਸਾਰਾ ਅਸੀਂ ਬਸਟ ਕੀਤਾ ਹੈ। ਇਹਦੇ ਵਿੱਚ ਜਿਹੜੀ ਸਾਡੀ ਸੀ ਆਈ ਏ ਦੀ ਟੀਮ ਹੈ, ਇੰਚਾਰਜ ਸੀ ਆਈ ਏ ਵਨ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ।
ਐਸਪੀ ਸਾਹਿਬ, ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹ ਹਵਾਲਾ ਦੇ ਕਾਰੋਬਾਰ ਨੂੰ ਸਰ ਡਰੱਗ ਮਨੀ ਦੇ ਵਿੱਚ ਕਨਵਰਟ ਕੀਤਾ ਗਿਆ ਜਾਂ ਹੈ ਹੀ ਐਕਚੁਅਲ ਦੇ ਵਿੱਚ ਡਰੱਗ ਮਨੀ ਹੈ?
ਆਹ ਡਰੱਗ ਮਨੀ ਹੀ ਹੈ ਜਿਹੜੀ ਡਰੱਗ ਸਮਗਲਰਾਂ ਤੋਂ ਕਲੈਕਟ ਕਰਕੇ ਹਵਾਲਾ ਦੇ ਰਾਹੀਂ ਇਹ ਪਾਰ ਭੇਜੀ ਜਾਂਦੀ ਹੈ।
ਸਰ, ਇਹ ਰਹਿਣ ਵਾਲੇ
ਇਹ ਲੁਧਿਆਣਾ ਤੋਂ ਬਰਾਮਦ ਕੀਤੀ ਹੈ, ਤਾਰਾ ਚੰਦ ਪਾਰਕ ਹੈ ਜੋ ਜਿਹੜਾ ਹੈਗਾ ਪਾਰਕ।
ਹਾਂਜੀ ਹਾਂਜੀ ਹਾਂਜੀ
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਤਾਰਾ ਚੰਦ ਪਾਰਿਕ ਲੁਧਿਆਣਾ ਦਾ ਰਹਿਣ ਵਾਲਾ ਹੈ, ਸਿਮਰਨਜੀਤ ਉਰਫ ਸਿਮਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹਰਮਿੰਦਰ ਸਿੰਘ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਕਿੰਦਰਵੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਇਸ ਟਾਈਮ ਯੂ ਐਸ ਏ ਦੇ ਵਿੱਚ ਬੈਠਿਆ ਹੋਇਆ ਹੈ, ਉਹ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ।
ਇਹਨਾਂ ਦੇ ਕੋਈ ਲੁੱਕਆਊਟ ਨੋਟਿਸ ਜਾਰੀ ਕੀਤਾ?
ਉਹ ਹਜੇ ਸਾਰਾ ਕਰਨ ਰਹੇ ਆ, ਜਿਹੜਾ ਬਾਹਰ ਬੈਠਿਆ ਹੋਇਆ ਉਹਨਾਂ ਦੀ ਐਲਓਸੀ ਵਗੈਰਾ ਸਾਰੀ ਅਸੀਂ ਜਾਰੀ ਕਰਾਉਣ ਰਹੇ ਹਾਂ। ਉਹ ਸਾਡਾ ਪ੍ਰੋਸੈਸ ਸਾਡਾ ਚੱਲਣ ਰਿਹਾ ਹੈ।
ਹੁਣ ਕੁੱਲ ਕਿੰਨੀਆਂ ਗ੍ਰਿਫਤਾਰੀਆਂ ਹੋ ਗਈਆਂ ਟੋਟਲ?
ਇਹਦੇ ਵਿੱਚ ਹਜੇ ਤੱਕ ਐਫ ਆਈ ਆਰ ਰਜਿਸਟਰ ਹੋਣ ਤੋਂ ਲੈ ਕੇ ਹੁਣ ਤੱਕ ਅੱਠ ਅਕਿਊਜ਼ਡ ਅਰੈਸਟ ਹੋ ਗਏ, ਇੱਕ ਅਕਿਊਜ਼ਡ ਦੀ ਅਰੈਸਟ ਬਾਕੀ ਹੈ। ਬਾਕੀ ਵੀ ਕਾਫੀ ਸਾਰੇ ਅਕਿਊਜ਼ਡ ਅਸੀਂ ਆਇਡੈਂਟੀਫਾਈ ਕਰ ਲਏ ਨੇ, ਮੁਕੱਦਮੇ ਦੇ ਵਿੱਚ ਉਹ ਨਾਮਜ਼ਦ ਵੀ ਹੈਗੇ, ਪਰ ਸਾਡੀ ਇਨਵੈਸਟੀਗੇਸ਼ਨ 'ਚ ਕੋਈ ਪ੍ਰਭਾਵ ਨਾ ਪਏ, ਉਹਦੇ ਕਰਕੇ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਰਹੇ। ਕਾਫੀ ਅਕਿਊਜ਼ਡ ਅਸੀਂ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਨੇ ਜਿਹੜੇ ਹਵਾਲਾ ਦੇ ਰਾਹੀਂ ਡਰੱਗ ਮਨੀ ਨੂੰ ਬਾਹਰ ਭੇਜਦੇ ਹੈ ਤੇ ਡਰੱਗ ਸਮਗਲਿੰਗ ਦਾ ਕੰਮ ਕਰਦੇ ਹੈ, ਪਾਕਿਸਤਾਨ ਤੋਂ ਜਿਹੜੇ ਡਰੱਗਸ ਮੰਗਵਾਉਂਦੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਵੀ ਅਰੈਸਟ ਹੋਣ ਦੀ ਪੂਰੀ ਪੋਸੀਬਿਲਿਟੀ ਹੈਗੀ ਹੈ।
ਸਰ, ਇਹ ਆਰਮਸ ਆਰਮਸ ਐਕਟ ਦੇ ਤਹਿਤ ਪਰਚੇ ਦਰਜ ਨੇ ਐਨਡੀਪੀਐਸ ਦੇ ਨਾਲ, ਕੀ ਕੋਈ ਗੈਂਗਸਟਰ ਜਾਂ ਕੋਈ ਹੋਰ ਲਿੰਕ ਇਹਨਾਂ ਦਾ ਕੋਈ?
ਕਿਸੇ ਗੈਂਗ ਦੇ ਨਾਲ ਇਹਨਾਂ ਦਾ ਜਿਹੜਾ ਹਜੇ ਤੱਕ ਲਿੰਕ ਸਾਹਮਣੇ ਨਹੀਂ ਆਇਆ, ਲੇਕਿਨ ਇਹਨਾਂ ਦਾ ਮੇਨ ਕੰਮ ਡਰੱਗਸ ਦਾ ਹੀ ਹੈਗਾ ਹੈ ਜਿਹੜਾ ਹਜੇ ਤੱਕ ਸਾਹਮਣੇ ਆਇਆ। ਇੰਟਰਨੈਸ਼ਨਲ ਡਰੱਗ ਰੈਕੇਟ ਹੈਗਾ ਆਹ, ਪਾਕਿਸਤਾਨ ਤੋਂ ਡਰੱਗਸ ਮੰਗਵਾਉਂਦੇ ਹੈ, ਜਿਹੜੀ ਡਰੱਗ ਮਨੀ ਹੈ ਉਹ ਫਿਰ ਯੂ ਐਸ ਏ ਭੇਜਦੇ ਹੈ, ਯੂ ਐਸ ਏ ਤੋਂ ਵਾਪਸ ਪਾਕਿਸਤਾਨ ਰੂਟ ਹੁੰਦੀ ਹੈ। ਇੰਟਰਨੈਸ਼ਨਲ ਇੱਕ ਡਰੱਗ ਸਮਗਲਿੰਗ ਤੇ ਹਵਾਲਾ ਦਾ ਨੈਟਵਰਕ ਹੈਗਾ ਇਹ। ਦਿੱਲੀ ਦੇ ਵੀ ਕੁਝ ਅਕਿਊਜ਼ਡ ਹੈਗੇ ਨੇ, ਕੁਝ ਲੁਧਿਆਣੇ ਦੇ ਤੇ ਕੁਝ ਅੰਮ੍ਰਿਤਸਰ ਦੇ, ਜਿਨ੍ਹਾਂ ਦਾ ਨਾਂ ਅਸੀਂ ਡਿਸਕਲੋਜ਼ ਨਹੀਂ ਕਰਨ ਦੇ, ਪਰ ਹੋਰ ਕਾਫੀ ਜਣੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਹੈ। ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ। ਹੁਣ ਵੀ ਸਾਡੀ ਟੀਮ ਜਿਹੜੀ ਹੈ, ਸਾਡੀ ਟੀਮਸ ਇਹਨਾਂ ਤੇ ਚੌਵੀ ਸੱਤ ਵਰਕ ਕਰਨ ਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਹਦੇ ਵਿੱਚ ਗ੍ਰਿਫਤਾਰੀਆਂ ਤੇ ਰਿਕਵਰੀ ਹੋ ਸਕਦੀ ਹੈ।
ਸਰ, ਕੰਪੀਟੀਟਿਵ ਅਥਾਰਟੀਜ਼ ਨੂੰ ਵੀ ਇਹਨਾਂ ਦੀਆਂ ਫਾਈਲਸ ਭੇਜੀਆਂ ਗਈਆਂ?
ਹਾਂਜੀ, ਜਿਹੜੀ ਡਰੱਗ ਮਨੀ ਪਹਿਲਾਂ ਅਸੀਂ ਰਿਕਵਰ ਕੀਤੀ ਸੀ, ਉਹਦਾ ਅਸੀਂ ਕੇਸ ਤਿਆਰ ਕਰਕੇ ਅਠਾਹਠ ਐਫ ਦੇ ਅੰਡਰ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ। ਹੁਣ ਵੀ ਇਹਨਾਂ ਦੀ ਸਾਰੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਤੇ ਕੰਪੀਟੈਂਟ ਅਥਾਰਟੀ ਨੂੰ ਇਹਨਾਂ ਦਾ ਕੇਸ ਭੇਜਣ ਰਹੇ ਹਾਂ।
ਸਰ, ਜਿਹੜਾ ਵਿਕਰ ਸਿੰਘ ਹੈਗਾ, ਉਹ ਪੋਲੀਟੀਕਲ ਨਾਲ ਕੋਈ ਸੰਬੰਧ ਕੋਈ?
ਉਹਦੇ ਬਾਰੇ ਹਜੇ ਮੈਂ ਕੁਝ ਕਮੈਂਟ ਨਹੀਂ ਕਰਨਾ ਚਾਹੁੰਦਾ।
ਬਿੱਕਰ ਸਿੰਘ ਹੀ ਇਕੱਲਾ ਕਰਦੀ ਪੇਮੈਂਟ ਬਾਹਰ ਭੇਜਦੀ ਕਿ ਨਾਲ ਹੋਰ ਵੀ ਹੈਗੇ ਜੀ?
ਬਿੱਕਰ ਸਿੰਘ ਦੇ ਨਾਲ ਜਿਹੜਾ ਤਾਰਾ ਚੰਦ ਪਾਰੀਖ ਹੈ ਲੁਧਿਆਣੇ ਦਾ, ਉਹ ਸਾਰੀ ਡਰੱਗ ਮਨੀ ਕਲੈਕਟ ਕਰਕੇ ਅੱਗੇ ਮਲਟੀਪਲ ਹਵਾਲਾ ਦੇ ਚੈਨਲਸ ਦੇ ਥਰੂ ਬਾਹਰ ਭੇਜਦਾ ਸੀ।
ਬਿੱਕਰ ਦਾ ਕੀ ਰੋਲ ਸੀ?
ਉਹ ਡਰੱਗ ਮਨੀ ਸਾਰੀ ਕਲੈਕਟ ਕਰਕੇ ਉਹਦੇ ਕੋਲ ਪਹੁੰਚ ਨਹੀਂ ਕਰਦਾ ਸੀ ਤੇ ਆਪਣਾ ਜਿਹੜਾ ਹਿੱਸਾ ਹੈ ਉਹ ਵਿੱਚ ਰੱਖਦਾ ਸੀ ਤੇ ਆ ਇਸ ਸਾਰੇ ਨੈਟਵਰਕ ਦੇ ਵਿੱਚ ਮੇਨ ਕੜੀ ਸੀ।
ਜਿਹੜੇ ਜਿਹੜਾ ਬਾਹਰੋਂ ਹੈਰੋਇਨ ਆਉਂਦੀ ਸੀ, ਉਹ 'ਚ ਵੀ ਬਿੱਕਰ ਦਾ ਕੋਈ ਰੋਲ ਸੀ ਕਿ ਮੰਗਵਾਉਂਦੇ ਸੀ?
ਹਾਂਜੀ, ਆ ਉਹਦੇ ਨਾਲ ਲਿੰਕਡ ਹੀ ਹੈ, ਜਿਹੜਾ ਬਾਹਰ ਅਕਿਊਜ਼ਡ ਬੈਠਿਆ ਸਨੀ ਦਿਆਲ, ਉਹਦੇ ਨਾਲ।